NEWS PB zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਵੱਡੀ ਖਬਰ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਤੋਂ ਆ ਰਹੀ ਹੈ, ਜਿੱਥੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ, ਜ਼ਿਲ੍ਹਾ ਪ੍ਰਸ਼ਾਸਨ ਦੀਆਂ ਹਦਾਇਤਾਂ ਦੇ, ਖੇਤੀਬਾੜੀ ਮਹਿਕਮੇ ਦੀ ਨਿਗਰਾਨੀ ਦੇ ਹੇਠ ਕਿਸਾਨਾਂ ਨੂੰ ਪ੍ਰੇਰਿਤ ਕੀਤਾ ਗਿਆ ਸੀ ਵੀ ਝੋਨੇ ਦੀ ਪਰਾਲੀ ਨੂੰ ਬਿਨਾਂ ਅੱਗ ਲਗਾਇਆ ਕਣਕ ਦੀ ਸਿੱਧੀ ਬਿਜਾਈ ਕੀਤੀ ਜਾਵੇ। ਕਿਸਾਨਾਂ ਵੱਲੋਂ ਪਿੰਡ ਦੀਪ ਸਿੰਘ ਵਾਲਾ ਵਿਖੇ ਕਣਕ ਦੀ ਸਿੱਧੀ ਬਿਜਾਈ ਕੀਤੀ ਗਈ। ਕਣਕ ਦੀ ਸਿੱਧੀ ਬਿਜਾਈ ਕਰਨ ਤੋਂ ਬਾਅਦ ਹੁਣ ਉਹ 'ਚ ਕਣਕ ਦੀ ਫਸਲ ਹੈ ਜਿਹੜੀ ਸੁੱਕਣ ਲੱਗ ਗਈ ਆ, ਉਸ ਨੂੰ ਸੁੰਡੀ ਪੈ ਗਈ ਆ। ਕਿਸਾਨਾਂ ਨੇ ਰੋਸ ਵਜੋਂ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਾਡੀ ਕਣਕ ਦਾ ਮੁਆਵਜ਼ਾ ਦਿੱਤਾ ਜਾਵੇ, ਪੂਰੀ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ। ਜੇਕਰ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ, ਖੇਤੀਬਾੜੀ ਮਹਿਕਮਾ ਸਾਨੂੰ ਮੁਆਵਜ਼ਾ ਨਹੀਂ ਦਿੰਦਾ ਤਾਂ ਵੱਡਾ ਅੰਦੋਲਨ ਵਿੱਢਾਂਗੇ, ਸੜਕਾਂ ਵੀ ਰੋਕੀਆਂ ਜਾਣਗੀਆਂ, ਕੰਮਕਾਜ ਵੀ ਸਰਕਾਰ ਦਾ ਬੰਦ ਕੀਤਾ ਜਾਊਗਾ। ਤੇ ਹੋਰ ਗੱਲਬਾਤ ਕਰਦਿਆਂ ਉਹਨਾਂ ਕੀ ਕਿਹਾ, ਤੁਸੀਂ ਵੀ ਦੇਖੋ ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਖੇਤੀਬਾੜੀ ਮਹਿਕਮੇ ਨੂੰ, ਡੀਸੀ ਸਾਹਿਬ ਨੂੰ ਤੇ ਇੱਥੋਂ ਦੇ ਫਰੀਦਕੋਟ ਦੇ ਹਲਕੇ ਦੇ ਐਮਐਲਏ ਨੂੰ ਗੁਰਦਿੱਤ ਸਿੰਘ ਸੇਖੋਂ ਨੂੰ ਬੇਨਤੀ ਕੀਤੀ ਜਾਂਦੀ ਵੀ ਜਿਹੜੇ ਤੁਸੀਂ ਵਾਰ-ਵਾਰ ਆ ਕੇ ਇੱਥੋਂ ਦਾ ਚੀਫ ਆ ਪਿੰਡੀ ਬਲੋਚਾਂ ਦਾ, ਉਹ ਇੱਥੇ ਆ ਕੇ ਮੀਟਿੰਗਾਂ ਲਾਉਂਦਾ ਹੁੰਦਾ ਸੀ ਡੀਸੀ ਦਾ ਨਾਂ ਲੈ ਲੈ ਕੇ ਵੀ ਡੀਸੀ ਦੇ ਨਾਂ ਤੇ ਬੰਦੇ ਆਉਣਗੇ ਵੀ ਤੁਸੀਂ ਪਰਾਲੀ ਨੂੰ ਅੱਗ ਨਾ ਲਾਓ, ਅਸੀਂ ਤੁਹਾਨੂੰ ਸੰਦ ਦਿੱਤੇ, ਫਲਾਨਾ ਦਿੱਤੇ। ਆਹ ਕਰਤੂਤ ਹੋਈ ਆ ਸਾਨੂੰ ਜਿਹੜੇ ਸੰਦ ਦਿੱਤੇ ਆ। ਜਿੰਨੀ ਕਣਕ ਬੀਜੀ ਸਾਰੀ ਨੂੰ ਸੁੰਡੀ ਪੈ ਗਈ ਆ। ਇਹਨੂੰ ਅਸੀਂ ਕਲੋਰੋ ਵੀ ਕਰਤੀ ਆ, ਹੋਰ ਵੀ ਦਵਾਈਆਂ ਕੀਤੀਆਂ, ਸੁੰਡੀ ਨਹੀਂ ਮਰੀ। ਇਹ ਮਹਿਕਮਾ ਆ ਕੇ ਜਾਂ ਤਾਂ ਸਾਡਾ ਮਸਲਾ ਹੱਲ ਕਰੇ। ਇੱਕ ਕਿੱਲੇ ਦਾ ਇਸ ਤੋਂ ਪਹਿਲਾਂ ਦਸ ਹਜ਼ਾਰ ਰੁਪਇਆ ਸਾਡਾ ਖਰਚਾ ਆ ਗਿਆ। ਅਗਰ ਇਹਨਾਂ ਨੇ ਸਾਡਾ ਕੋਈ ਨਾ ਮੰਨਿਆ, ਅਸੀਂ ਕੋਈ ਅਹ, ਸਾਡੀ ਕਮੇਟੀ ਨਾਲ ਕਰਕੇ ਰਾਏ ਮਸ਼ਵਰਾ ਵੱਡਾ ਅੰਦੋਲਨ ਵਿੱਢਾਂਗੇ, ਜਿਹਦੇ ਤੇ ਇਹਨਾਂ ਨੂੰ ਖੇਤੀ ਬਾਰੇ ਕੋਈ ਨਾ ਕੋਈ ਸਾਨੂੰ ਇਹਦੇ ਬਾਰੇ ਦੱਸਣ, ਨਹੀਂ ਤੇ ਆ ਕੇ ਇਹ ਨਾ ਆਖਣ ਕੱਲ੍ਹ ਨੂੰ ਵੀ ਜ਼ਿਮੀਂਦਾਰ ਐਵੇਂ ਸੜਕਾਂ ਰੋਕ ਲੈਂਦੇ ਆ ਫਲਾਨਾ। ਅਸੀਂ ਸੜਕਾਂ ਵੀ ਰੋਕਾਂਗੇ, ਜਿੱਥੋਂ ਤੱਕ ਹੋਇਆ ਅਸੀਂ ਉੱਥੋਂ ਤੱਕ ਪਹੁੰਚਾਂਗੇ। ਸੂਬਾ ਕੋਰ ਕਮੇਟੀ ਨਾਲ ਮੀਟਿੰਗ ਕਰਕੇ ਉਸ ਤੋਂ ਬਾਅਦ ਇਹਦਾ ਅੰਦੋਲਨ ਦਾ ਸ਼ੁਰੂ ਕਰਾਂਗੇ, ਨਹੀਂ ਤੇ ਆ ਕੇ ਸਾਡੇ ਨਾਲ ਇੱਥੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਕਿਸਾਨਾਂ ਦੀ ਫਸਲ ਮਾਰ ਹੋਈ ਹੈ, ਇਹਨਾਂ ਨੂੰ ਅੰਗਰੇਜ਼ ਪ੍ਰਧਾਨ ਨੇ ਦੱਸਿਆ ਵੀ ਇਹਨਾਂ ਨੂੰ ਇਨਸਾਫ ਦਿਵਾਉਣ ਤੱਕ ਕਿੱਥੋਂ ਤੱਕ ਵੀ ਜਾਣਾ ਪੈ ਜਾਵਾਂਗੇ। ਪਰ ਇਹਦੇ ਤੇ ਦੇਖੋ, ਅਸੀਂ ਸਪਰੇਅ ਵੀ ਕੀਤੀ ਹੈ ਦੋ ਦੋ ਤਿੰਨ ਤਿੰਨ ਵਾਰੀ, ਠੀਕ ਹੈ, ਮਤਲਬ ਕਿ ਅ, ਦੁਬਾਰਾ ਦੁਬਾਰਾ ਕੀਤੀ। ਪਹਿਲਾਂ ਹਲਕੀ ਸਪਰੇਅ ਕੀਤੀ, ਚਲੋ ਮੈਗਨੀਜ਼ ਨਾਲ ਉੱਠ ਖੜੂ ਜਾਂ ਅਸੀਂ ਹੋਰ ਕੋਈ ਚੱਕਰ ਆ। ਜਦੋਂ ਬਾਅਦ ਚ ਕੀੜੀ ਦਾ ਪਤਾ ਲੱਗਿਆ, ਸਾਰਾ ਵਾਹਣ ਸਫਾਇਆ ਹੋ ਗਿਆ। ਇੱਧਰ ਦਿਖਾਓ, ਇੱਧਰ ਆ ਕੇ ਸਾਰਾ ਵਾਹਣ ਸਾਫ਼ ਹੋ ਗਿਆ ਧੁਰ ਤੱਕ। ਇੱਧਰ ਨੂੰ ਦੇਖੋ, ਆਵੇ ਅਗਰ ਸਾਰਾ ਵਾਹਣ ਸਾਰਾ ਸਾਫ਼ ਆਇਆ ਕੀਤਾ ਪਿਆ ਇਹ। ਪਰ ਸਾਨੂੰ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਮਤਲਬ ਕਿ ਨੁਕਸਾਨ ਹੋਇਆ ਕਿਸਾਨ ਦਾ, ਗੁਰਜੰਟ ਸਿੰਘ ਮਨਾਵਾਂ ਦਾ, ਉਧਰੋਂ ਬਰਾੜਾਂ ਦਾ ਹੋਇਆ, ਬੰਟੀ ਬਰਾੜ ਦਾ, ਤੇ ਹੋਰ ਵੀ ਕਈ ਘਰਾਂ ਦੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਏਕੜ ਕਰਕੇ ਸਾਡੇ ਸੌ ਏਕੜ ਦੀ ਤਕਰੀਬਨ ਜਿਹੜੀ ਜ਼ਮੀਨ ਹੈ ਖਤਮ ਹੋ ਗਈ ਇਹ।
ਇਹਦਾ ਜਿਹੜਾ ਇੱਕ ਹੋਰ ਵੀ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ ਵੀ ਇਕੱਲੇ ਆਪਾਂ ਫੰਡ ਇਕੱਠੇ ਨਾ ਕਰਿਆ ਕਰੀਏ, ਕਿਸਾਨਾਂ ਦੀ ਗੱਲਬਾਤ ਕਰਿਆ ਕਰੀਏ, ਰੱਖਿਆ ਕਰੀਏ ਅੱਗੇ ਵੀ ਆਹ ਸਾਡੇ ਕਿਸਾਨ ਦਾ ਨੁਕਸਾਨ ਹੋਇਆ। ਫੰਡ ਇਕੱਠਾ ਕਰਕੇ ਉੱਥੇ ਦਿੱਲੀ ਤੇ ਕੀ ਫਾਇਦਾ ਜੇ ਆਪਦੇ ਪਿੰਡ ਦਾ ਤਾਂ ਨੁਕਸਾਨ ਹੋਈ ਜਾਂਦਾ, ਜਾਂ ਹੋਰ ਅੰਦੋਲਨ ਜਿੱਤਣ ਦਾ ਕੋਈ ਫਾਇਦਾ ਨਹੀਂਗਾ। ਤੇ ਪਿੰਡ ਦੇ ਪਹਿਲਾਂ ਆਪਾਂ ਮੁੱਦੇ ਰੱਖਿਆ ਕਰੀਏ ਅੱਗੇ ਵੀ ਪਿੰਡ ਦੇ ਵਿੱਚ ਕੀ ਹੋਈ ਜਾਂਦਾ, ਪਿੰਡ ਦੇ ਕਿਸਾਨੀ ਕਿੱਧਰ ਖਤਮ ਹੋਈ ਜਾਂਦੀ ਹੈ, ਗਰੀਬ ਕਿਸਾਨ ਕਿੱਧਰ ਨੂੰ ਜਾਂਦੇ, ਦੂਜੇ ਕਿਸਾਨ ਕਿੱਧਰ ਨੂੰ। ਪਹਿਲਾਂ ਪਿੰਡ ਤੋਂ ਆਪਦੇ ਤੋਂ ਸ਼ੁਰੂ ਕਰੋ, ਆਪਦੇ ਘਰ ਤੋਂ ਸ਼ੁਰੂ ਕਰੋ, ਪਿੰਡ ਤੋਂ ਕਰੋ, ਫੇਰ ਇਹਦਾ ਫਾਇਦਾ ਹੁੰਦਾ ਮੁੱਦੇ ਰੱਖਣ ਦਾ, ਫੇਰ ਬਾਹਰ ਜਾਣ ਦਾ ਫਾਇਦਾ ਹੁੰਦਾ। ਐਵੇਂ ਪੈਸੇ ਇਕੱਠੇ ਕਰਕੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ ਤੇ ਸਾਰਿਆਂ ਨੂੰ ਵੀ ਆਪਾਂ ਪਹਿਲਾਂ ਪਿੰਡ ਦੇ ਮੁੱਦੇ ਸ਼ੁਰੂ ਕਰੀਏ ਤੇ ਆਹ ਜਿਹੜਾ ਇਨਸਾਫ ਦਵਾਈਏ ਆਪਣੇ ਪਿੰਡ ਵਾਲਿਆਂ ਨੂੰ ਜਿਨ੍ਹਾਂ ਦੀ ਫਸਲ ਮਾਰੀ ਆ। ਬਾਕੀ ਆਪਾਂ ਬਾਹਰ ਫੇਰ ਚੱਲਾਂਗੇ ਦੂਜੇ ਪਾਸੇ। ਠੀਕ ਹੈ ਜੀ, ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹ ਬੇਨਤੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਇਹਨਾਂ ਦਾ ਜਿਹੜਾ ਖਰਚਾ ਕਿੱਲੇ ਦਾ ਪ੍ਰਤੀ ਏਕੜ ਜਿੰਨੀ ਕਣਕ ਹੈ, ਇੰਨਾ ਮੁਆਵਜ਼ਾ ਦਿੱਤਾ ਜਾਵੇ ਪੂਰੇ ਦਾ ਪੂਰਾ। ਤੇ ਜੇ ਅਸੀਂ ਮਤਲਬ ਕਿ ਲੱਗੇ।